SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ ਜੀ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ। ਆਪਾਂ ਪਹਿਲਾਂ ਵੀ SadeAala radio ਦੇ ਉੱਪਰ ਇਹ ਦੁਖਦਾਇਕ ਖਬਰ ਜਿਹੜੀ ਉਹ ਸਾਂਝੀ ਕੀਤੀ ਸੀ ਕਿ ਉਹਨਾਂ ਦੀ ਮੌਤ ਹੋ ਗਈ ਹੈ, ਸਾਡੇ ਵਿਚਕਾਰ ਨਹੀਂ ਰਹੇ ਡਾਕਟਰ ਮਨਮੋਹਨ ਸਿੰਘ। ਉਹਨਾਂ ਦਾ ਸੰਸਕਾਰ ਵੀ ਹੋ ਗਿਆ, ਪਰ ਟਹਿਣਾ ਸਾਹਿਬ, ਉਹਨਾਂ ਦੇ ਸੰਸਕਾਰ ਤੇ ਇੱਕ ਨਵੀਂ ਸਿਆਸਤ ਛਿੜ ਗਈ ਹੈ ਜੀ, ਕੀ ਹੋਇਆ?
ਦੇਖੋ ਜੀ, ਇਹ ਸਾਡੇ ਦੇਸ਼ ਤੋਂ ਜੀ ਆ ਜਿਹਦੇ ਵਿੱਚ ਕੋਈ ਨਾ ਕੋਈ ਨਵਾਂ ਮੋੜ ਆ ਜਾਂਦਾ। ਡਾਕਟਰ ਮਨਮੋਹਨ ਸਿੰਘ 92 ਸਾਲ ਦੀ ਉਮਰ ਦੇ ਵਿੱਚ ਦੁਨੀਆ ਤੋਂ ਗਏ। ਮਨਾਉਣਾ ਤਾਂ ਸਭ ਨੂੰ ਦੁੱਖ ਚਾਹੀਦਾ ਤੇ ਆਮ ਲੋਕਾਂ ਨੂੰ, ਸਧਾਰਨ ਲੋਕਾਂ ਨੂੰ ਦੁੱਖ ਵੀ ਹੈ, ਪਰ ਸਿਆਸੀ ਲੋਕਾਂ ਨੂੰ ਤਾਂ ਇਕੱਲੀ ਸਿਆਸਤ ਹੀ ਸੁੱਝਦੀ ਹੈ ਨਾ। ਪਤਾ ਹੀ ਲੱਗਾ ਜੀ ਕਿ ਹੁਣ ਪਹਿਲੀ ਗੱਲ ਤਾਂ ਰੌਲਾ ਇਸ ਗੱਲ ਦਾ ਸੀ, ਚਲੋ ਉਹ ਤਾਂ ਵਾਜਬ ਵੀ ਸੀਗਾ ਵੀ ਨਿਗਮ ਬੋਧ ਘਾਟ ਤੇ ਕਿਉਂ ਕੀਤਾ ਡਾਕਟਰ ਮਨਮੋਹਨ ਸਿੰਘ ਦਾ ਸੰਸਕਾਰ। ਇਹ ਰਾਜ ਘਾਟ ਤੇ ਕਰਨਾ ਚਾਹੀਦਾ ਸੀ, ਉਸ ਥਾਂ ਤੇ ਕਰਨਾ ਚਾਹੀਦਾ ਸੀ ਜਿਹੜੀ ਥਾਂ ਦੇ ਉੱਤੇ ਯਾਦਗਾਰ ਵੀ ਉਸਾਰੀ ਜਾ ਸਕੇ। ਪਰ ਚਲੋ ਉਹਨਾਂ ਨੇ ਕਰਤਾ। ਹੁਣ ਇਹ ਗੱਲ ਕਹਿੰਦੀ ਬੀਜੇਪੀ ਕਿ ਅਸੀਂ ਭਾਈ ਜਗ੍ਹਾ ਲੱਭਾਂਗੇ, ਟਰਸਟ ਬਣਾਵਾਂਗੇ, ਯਾਦਗਾਰ ਉਸਾਰੀ ਕਰਾਂਗੇ, ਵੇਹਨੇ ਭਾਈ ਇਹ ਸਾਰਾ ਕੁਝ ਕਦੋਂ ਹੁੰਦਾ। ਪਰ ਹੁਣ ਨਵੀਂ ਗੱਲ ਆ ਗਈ ਹੈ, ਕਾਂਗਰਸ ਨੇ ਇਸ ਗੱਲ ਦੇ ਦੋਸ਼ ਲਾਏ ਆ ਕਿ ਜਦੋਂ ਗਨ ਸਲੂਟ ਦਿੱਤਾ ਜਾ ਰਿਹਾ ਸੀ, ਜਦੋਂ ਤਾਂ ਨੂੰ ਹਵਾਈ ਫਾਇਰਿੰਗ ਕੀਤੀ ਜਾ ਰਹੀ ਸੀ, ਉਦੋਂ ਜਿਹੜੇ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਦੇਣ ਵਾਸਤੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੜੇ ਨਹੀਂ ਹੋਏ, ਉਹ ਬੈਠੇ ਰਹੇ ਆ। ਦੂਜਾ ਦੋਸ਼ ਉਹਨਾਂ ਨੇ ਇਹ ਲਾਇਆ ਕਿ 3 ਕੁਰਸੀਆਂ ਲਾਈਆਂ ਸੀ ਸਿਰਫ ਪਰਿਵਾਰਕ ਮੈਂਬਰਾਂ ਦੇ ਲਈ ਸੰਸਕਾਰ ਦੇ ਮੌਕੇ। ਫਿਰ ਉਹਨਾਂ ਨੇ ਗੱਲ ਕਹੀ ਹੈ ਕਿ ਇੱਥੇ ਬਣਦਾ ਮਾਣ ਸਤਿਕਾਰ ਨਾ ਡਾਕਟਰ ਮਨਮੋਹਨ ਸਿੰਘ ਨੂੰ ਦਿੱਤਾ ਗਿਆ, ਨਾ ਕਾਂਗਰਸ ਨੂੰ ਦਿੱਤਾ ਗਿਆ। ਇਸ ਤਰੀਕੇ ਦੇ ਨਾਲ ਉਹਨਾਂ ਨੇ ਇਲਜ਼ਾਮ ਲਾਏ ਆ। ਬੀਜੇਪੀ ਦੇ ਆਗੂਆਂ ਨੇ ਇਸ ਗੱਲ ਦਾ ਉੱਤਰ ਦਿੱਤਾ। ਉਹ ਕਹਿੰਦੇ ਜੀ ਪ੍ਰਕਿਰਿਆ ਦੇ ਮੁਤਾਬਕ ਆਹ ਵੀ ਕੀਤਾ ਸੀ, ਆਹ ਵੀ ਕੀਤਾ ਸੀ, ਆਹ ਵੀ ਕੀਤਾ ਸੀ, ਆਹ ਵੀ ਕੀਤਾ, ਪਤਾ ਨਹੀਂ ਕੀ ਕੀ ਕੀਤਾ। ਪਰ ਇੰਨੀ ਗੱਲ ਜ਼ਰੂਰ ਆ ਵੀ ਇਸ ਵੇਲੇ ਜਿਹੜੀ ਸਿਆਸਤ ਚੱਲ ਰਹੀ ਆ ਉਹ ਆਪਣੇ ਆਪ ਦੇ ਵਿੱਚ ਅਚੰਭਿਤ ਕਰਨ ਵਾਲੀ ਆ। ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਵੀ ਆਪਾਂ ਕਿਹੜੇ ਬਾਗ ਦੀ ਮੂਲੀ, ਤਾਂ ਡਾਕਟਰ ਮਨਮੋਹਨ ਸਿੰਘ ਦੀ ਮੌਤ ਦੇ ਉੱਤੇ, ਮਰਨੇ ਦੇ ਉੱਤੇ ਸਿਆਸਤ ਹੋ ਰਹੀ ਆ, ਆਮ ਲੋਕਾਂ ਦੇ ਉੱਤੇ ਤਾਂ ਹੋਣੀ ਹੋਣੀ ਆ। ਸੋ ਇਹ ਆਪਣੇ ਆਪ ਦੇ ਵਿੱਚ ਬੜਾ ਦੁਖਦਾਈ ਵਰਤਾਰਾ। ਅੱਜ ਨਵਜੋਤ ਸਿੰਘ ਸਿੱਧੂ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਆ। ਉਹ ਕਹਿੰਦੇ ਵੀ ਜੇਕਰ ਅਟਲ ਬਿਹਾਰੀ ਵਾਜਪਾਈ ਦੇ ਨਾਲ ਇਦਾਂ ਹੋਇਆ ਹੋਵੇ ਫਿਰ ਤੁਸੀਂ ਕਹਿੰਦੇ ਵੀ ਭਾਈ ਕੋਈ ਗੱਲ ਨਹੀਂ, ਇਦਾਂ ਹੋ ਜਾਂਦਾ। ਤੁਸੀਂ ਜਾਣਬੁੱਝ ਕੇ ਡਾਕਟਰ ਮਨਮੋਹਨ ਸਿੰਘ ਦੀ ਇਸ ਵੇਲੇ ਆਤਮਾ ਦਾ ਕਤਲ ਕੀਤਾ, ਤੁਸੀਂ ਜਾਣਬੁੱਝ ਕੇ ਡਾਕਟਰ ਮਨਮੋਹਨ ਸਿੰਘ ਦਾ ਅਪਮਾਨ ਕੀਤਾ ਹੈਗਾ। ਪਹਿਲੇ ਸਿੱਖ ਪ੍ਰਧਾਨ ਮੰਤਰੀ ਦੇਸ਼ ਦੇ ਅੱਜ ਤੱਕ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਜਿਹੜੇ, ਉਹਨਾਂ ਦਾ ਅਪਮਾਨ ਕੀਤਾ। ਸੋ ਇਸ ਤਰੀਕੇ ਦੀ ਗੱਲਬਾਤ ਚੱਲਦੀ ਭਾਈ। ਦੇਖੋ ਕੱਲ ਨੂੰ ਇਹ ਵੀ ਗੱਲ ਆ ਵੀ ਭੋਗ ਵੀ ਪੈ ਜਾਣਾ, ਭੋਗ ਤੋਂ ਬਾਅਦ ਜਗ੍ਹਾ ਕਦੋਂ ਲੱਭਣੀ ਆ, ਟਰਸਟ ਦੇ ਵਿੱਚ ਕੌਣ ਕੌਣ ਹੋਊਗਾ, ਇਹ ਸਾਰੀਆਂ ਗੱਲਾਂ ਵਿਵਾਦ ਦਾ ਵਿਸ਼ਾ ਰਹਿਣੀਆਂ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਜੋ ਵੀ ਹੋ ਰਿਹਾ ਬਹੁਤ ਹੀ ਦੁਖਦਾਇਕ ਹੈ। ਖੈਰ ਅੱਗੇ ਵਧਦੇ ਹਾਂ, Punjab ਦੀ ਗੱਲ ਕਰਦੇ ਹਾਂ ਜੀ। ਅੱਜ Punjab ਬੰਦ ਹੈ, ਕਿਸਾਨਾਂ ਦੇ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਸੀ ਤੇ ਲੋਕ ਜਿਹੜੇ ਕਹਿੰਦੇ ਕਿ ਉਹ ਪਰੇਸ਼ਾਨ ਹੋ ਸਕਦੇ ਨੇ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਅੱਜ ਸਵੇਰ ਦੇ ਵੇਲੇ ਤੋਂ ਨਾ Punjab ਬੰਦ ਆ। ਜਦੋਂ ਸਾਡੇ ਪਰਿਵਾਰਕ ਮੈਂਬਰ New Zealand ਦੇ ਵਿੱਚ ਬੈਠੇ ਇਹਨਾਂ ਖਬਰਾਂ ਨੂੰ ਸੁਣ ਰਹੇ ਆ ਤਾਂ ਅੱਜ Punjab ਬੰਦ ਆ। ਸਵੇਰ ਦੇ ਵੇਲੇ 8 ਵਜੇ ਤੋਂ ਲੈ ਕੇ Punjab ਬੰਦ ਆ, ਸ਼ਾਮੀ ਭਾਰਤੀ ਸਮੇਂ ਦੇ ਮੁਤਾਬਕ 4 ਵਜੇ ਤੱਕ ਅਜੇ Punjab ਬੰਦ ਰਹਿਣਾ। ਜਦੋਂ ਅਸੀਂ ਇਹਨਾਂ ਗੱਲਾਂ ਦੀ ਸਾਂਝ ਪਾ ਰਹੇ ਹਾਂ ਤਾਂ ਥਾਂ ਥਾਂ ਦੇ ਉੱਤੇ ਪਤਾ ਲੱਗਾ ਜੀ ਕਿ ਕਿਸਾਨਾਂ ਨੇ, ਲੋਕਾਂ ਨੇ ਨਾਕੇ ਲਾਏ ਆ ਵੀ ਕੋਈ ਸਫ਼ਰ ਨਹੀਂ ਹੋਣ ਦੇਣਾ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਇਹ ਜਿਹੜਾ ਬੰਦ ਦਾ ਐਲਾਨ ਆ, ਇਹ ਕੁਝ ਦਿਨ ਪਹਿਲਾਂ ਹੀ ਕਰ ਦਿੱਤਾ ਗਿਆ ਸੀਗਾ ਸਰਵਣ ਸਿੰਘ ਪੰਧੇਰ ਜਥੇਬੰਦੀ ਦੇ ਵੱਲੋਂ। ਹਾਲਾਂਕਿ ਦੂਜੀਆਂ ਜਥੇਬੰਦੀਆਂ ਨੇ ਇਹਦੇ ਵਿੱਚ ਕੋਈ ਸਹਿਯੋਗ ਨਹੀਂ ਦਿੱਤਾ, ਪਰ ਇਹ ਹੈ ਜੀ ਕਿ ਉਹਨਾਂ ਦੇ ਵੱਲੋਂ, ਪੰਧੇਰ ਹੋਰਾਂ ਦੇ ਵੱਲੋਂ ਕਿਹਾ ਗਿਆ ਸੀ। ਤੇ ਇਹ ਵੀ ਪਤਾ ਲੱਗਾ ਵੀ ਜਿਸ ਤਰੀਕੇ ਦੇ ਨਾਲ ਇਹ ਐਲਾਨ ਹੋਇਆ, ਇਹਨੂੰ ਹੁਣ ਆਥਣ ਤੱਕ ਪਤਾ ਲੱਗੂਗਾ ਵੀ ਬੰਦ ਨੂੰ ਕਿਹੋ ਜਿਹਾ ਭਰਵਾਂ ਹੁੰਗਾਰਾ ਮਿਲਦਾ ਜਾਂ ਨਹੀਂ ਮਿਲਦਾ ਜਾਂ ਦਰਮਿਆਨਾ ਹੁੰਗਾਰਾ ਮਿਲਦਾ। ਉਹਦਾ ਇਸ ਬੰਦ ਦੇ ਸੱਦੇ ਦੇ ਵਿੱਚ ਜਿਹੜੀਆਂ ਟਰਾਂਸਪੋਰਟ ਜਥੇਬੰਦੀਆਂ ਜਾਂ ਜਿਹੜੀ ਕਹਿ ਲਈਏ ਵੀ ਮਿੰਨੀ ਬੱਸ ਆਪਰੇਟਰ ਜਾਂ PRTC ਵਾਲੇ ਆ, ਉਹਨਾਂ ਨੇ ਵੀ ਸਹਿਯੋਗ ਦਿੱਤਾ। ਕਈ ਹੋਰ ਜਿਹੜੀਆਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ, ਉਹਨਾਂ ਨੇ ਵੀ ਸਹਿਯੋਗ ਦਿੱਤਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਵੀ ਤੁਹਾਡੇ ਨਾਲ ਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਵੀ ਤੁਹਾਡੀ ਇਸ ਕਹਿ ਦਈਏ ਵੀ ਸੰਘਰਸ਼ ਦੇ ਵਿੱਚ ਹੈਗੇ ਸ਼ਾਮਲ। ਲੰਘੀ ਰਾਤ ਇੱਕ ਨਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਵੀਡੀਓ ਵਾਇਰਲ ਹੋਈ ਆ। ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਆ ਵੀ ਆਲੇ ਦੁਆਲੇ ਖਨੌਰੀ ਬਾਰਡਰ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਲਾਤੀ ਆ, ਕਿਸੇ ਵੀ ਵੇਲੇ ਇੱਥੇ ਅੰਦੋਲਨ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਰੇ ਇੱਥੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੋ। ਹੁਣ ਵੇਹਨੇ ਭਾਈ ਆਉਂਦੇ ਕੁਝ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਕੀ ਹੁੰਦਾ, ਕਿਉਂਕਿ ਸੁਪਰੀਮ ਕੋਰਟ ਨੇ ਦੋ ਟੋਕੇ ਗੱਲ ਕਹਿਤੀ ਸੀ Punjab ਦੀ ਸਰਕਾਰ ਨੂੰ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ। ਸਰਕਾਰ ਨੂੰ ਇਹ ਗੱਲ ਕਹੀ ਵੀ ਤੁਸੀਂ ਇਹੋ ਜਿਹੇ ਹਾਲਾਤ ਕਿਉਂ ਪੈਦਾ ਕਰਦੇ ਹੋ ਵੀ ਬਾਅਦ ਦੇ ਵਿੱਚ ਤੁਹਾਡੇ ਲਈ ਕ੍ਰੀਏਟ ਹੋ ਜਾਵੇ ਕੋਈ ਮੁਸ਼ਕਲ। ਤੇ ਕਿਸਾਨਾਂ ਨੂੰ ਇਹ ਗੱਲ ਕਹੀ ਸੀ ਵੀ ਇਹ ਤੁਸੀਂ ਕਿਹੋ ਜਿਹਾ ਅੰਦੋਲਨ ਕਰਦੇ ਆ ਵੀ ਤੁਹਾਡਾ ਇੱਕ ਸਾਥੀ ਇਸ ਵੇਲੇ ਮੌਤ ਦੀ ਬੁੱਕਲ ਦੇ ਵਿੱਚ ਆ ਤੇ ਤੁਸੀਂ ਉਹਨੂੰ ਹਸਪਤਾਲ ਦੇ ਵਿੱਚ ਲਿਜਾਣ ਤੋਂ ਆਨਾਕਾਨੀ ਕਰ ਰਹੇ ਆ। ਸੋ ਵੇਹਨੇ ਭਾਈ ਸਰਕਾਰ ਆ ਜਿਹੜੀ, ਪੁਲਿਸ ਆ ਜਿਹੜੀ, ਉਹ ਜ਼ਬਰਦਸਤੀ ਡੱਲੇਵਾਲ ਹੋਰਾਂ ਨੂੰ ਚੁੱਕ ਕੇ ਲਿਜਾਂਦੀ ਹੈ ਜਾਂ ਫਿਰ ਨਹੀਂ। ਪਰ ਡੱਲੇਵਾਲ ਹੋਰਾਂ ਨੇ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗੱਲ ਕਹੀ ਆ ਕਿ ਇਸ ਅੰਦੋਲਨ ਨੂੰ ਬਚਾਉਣਾ ਤੁਹਾਡਾ ਸਭ ਦਾ ਕੰਮ ਹੈਗਾ। ਸੋ ਵੇਹਨੇ ਭਾਈ ਆਉਂਦੇ ਕੁਝ ਘੰਟੇ ਤੇ ਕੀ ਹੁੰਦਾ। ਪਰ ਮਾਨਯੋਗ ਸੁਪਰੀਮ ਕੋਰਟ ਨੇ ਗੱਲ ਕਹੀ ਸੀ ਕਿ 31 ਤਰੀਕ ਤੱਕ, ਯਾਨੀ ਕਿ 31 ਦਸੰਬਰ ਤੱਕ ਤੇ ਤੁਸੀਂ ਡੱਲੇਵਾਲ ਹੋਰਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਓ। ਸੁਪਰੀਮ ਕੋਰਟ ਨੇ ਗੱਲ ਕਹੀ ਸੀ ਕਿ ਡੱਲੇਵਾਲ ਹੋਰਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਅੰਦੋਲਨ ਤੋਂ ਵੀ ਵੱਡੀ ਕੀਮਤ ਵਾਲੀ ਆ, ਮਨੁੱਖ ਦੀ ਜ਼ਿੰਦਗੀ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਇਸ ਵੇਲੇ ਹਾਲਾਤ ਚਿੰਤਾਜਨਕ ਹੈਗੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਪਾਸੇ ਤਾਂ Punjab 'ਚ ਇੰਨਾ ਕੁਝ ਹੋ ਰਿਹਾ ਹੈ, ਇੰਨਾ ਕੁਝ ਸੋਚਣ ਵਿਚਾਰਨ ਵਾਲਾ ਹੈ, ਦੂਸਰੇ ਬੰਨੇ ਕਹਿੰਦੇ ਭਗਵੰਤ ਮਾਨ ਹੋਰੀ ਆਸਟ੍ਰੇਲੀਆ ਗਏ ਨੇ ਤੇ ਵਿਰੋਧੀ ਕਾਫੀ ਤੇਜ਼ ਹੋਏ ਨੇ ਇਸ ਗੱਲ ਤੇ।
ਬਿਲਕੁਲ ਜੀ ਬਿਲਕੁਲ। Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰੀ ਇਸ ਵੇਲੇ ਟੱਬਰ ਸਮੇਤ ਆਸਟ੍ਰੇਲੀਆ। ਹਾਲਾਂਕਿ ਇਹ ਖਬਰਾਂ ਆਈਆਂ ਕਿ ਇਹ ਉਹਨਾਂ ਦਾ ਨਿੱਜੀ ਟੂਰ ਆ, ਇਹ ਕੋਈ ਸਰਕਾਰੀ ਟੂਰ ਨਹੀਂ ਆ, ਪਰ ਜਦੋਂ Punjab ਦੀ ਸਰਕਾਰ ਦਾ ਮੁਖੀ ਯਾਨੀ ਕਿ ਭਗਵੰਤ ਮਾਨ ਮੁੱਖ ਮੰਤਰੀ ਤੇ ਵਿਦੇਸ਼ ਦੇ ਵਿੱਚ ਜਾਊ ਤਾਂ ਫਿਰ ਉਹਨੂੰ ਸਰਕਾਰੀ ਹੀ ਮੰਨਿਆ ਜਾਊਗਾ ਵੀ ਜਦੋਂ ਸਰਕਾਰ ਹੀ ਚੱਲੀ ਆ। ਤੇ ਅਗਲੀ ਗੱਲ ਇਹ ਆ ਵੀ ਹੁਣ Punjab ਦੇ ਵਿੱਚ ਲੋਕ ਆ ਜਿਹੜੇ ਉਹ ਕਈ ਤਰ੍ਹਾਂ ਦੀ ਕਿੰਤੂ ਕਰਦੇ ਆ, ਵਿਰੋਧੀਆਂ ਨੇ ਤੇ ਚਲੋ ਗੱਲ ਕਰਨੀ ਹੁੰਦੀ ਆ, ਪਰ Punjab ਦੇ ਲੋਕ ਵੀ ਜਿੱਥੇ ਚਾਰ ਬੰਦੇ ਬੈਠਦੇ ਉਹ ਕਿੰਤੂ ਪਰੰਤੂ ਕਰਦੇ ਆ, ਕਿਉਂਕਿ ਡੱਲੇਵਾਲ ਹੋਰੀ ਮਰਨ ਵਰਤ ਦੇ ਉੱਤੇ ਆ।
Punjab ਦੇ ਵਿੱਚ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਵੱਡੀ। ਉਧਰ ਦੇਖੋ ਜੀ, ਜਿਹੜਾ ਗੁਰਜੀਤ ਸਿੰਘ ਖਾਲਸਾ ਟਾਵਰ ਦੇ ਉੱਤੇ ਬੈਠਾ ਬੇਅਦਬੀ ਦੇ ਦੋਸ਼ੀਆਂ ਦੇ ਮਾਮਲੇ ਦੇ ਵਿੱਚ ਵੀ ਭਾਈ ਬੇਅਦਬੀ ਦੇ ਮਾਮਲੇ ਦੇ ਉੱਤੇ ਇਨਸਾਫ ਦਿੱਤਾ ਜਾਵੇ ਤੇ ਕਾਨੂੰਨ ਬਣਾਇਆ ਜਾਵੇ, ਉਹ ਜੀ ਨਾਭੇ ਦੇ ਵਿੱਚ ਮੋਬਾਈਲ ਟਾਵਰ ਦੇ ਉੱਤੇ 11 ਅਕਤੂਬਰ ਤੋਂ ਬੈਠਾ ਤੇ ਹਾਲੇ ਤੱਕ ਉਹਦੀ ਸਾਰ ਕੋਈ ਨਹੀਂ ਲਈ। ਉਧਰ ਸੰਗਰੂਰ ਦੇ ਵਿੱਚ ਪਤਾ ਲੱਗਾ ਵੀ ਡੀਸੀ ਦਫ਼ਤਰ ਦੇ ਮੂਹਰੇ ਤੇ ਕੰਪਿਊਟਰ ਅਧਿਆਪਕ ਜਿਹੜੇ ਮਰਨ ਵਰਤ ਤੇ ਬੈਠੇ ਆ, ਤੇ ਲੋਕਾਂ ਨੇ ਵੀ, ਜਥੇਬੰਦੀਆਂ ਨੇ ਵੀ ਤੇ ਵਿਰੋਧੀਆਂ ਨੇ ਵੀ ਇਸ ਗੱਲ ਦੇ ਉੱਤੇ ਕਿੰਤੂ ਕਰਨੀ ਸ਼ੁਰੂ ਕੀਤੀ ਆ ਕਿ ਆਹ ਦੇਖੋ ਮੁੱਖ ਮੰਤਰੀ ਸਾਹਿਬ ਕਰਦੇ ਕੀ ਆ, ਇਹਨਾਂ ਨੂੰ ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਜਾ ਕੇ ਮੈਚ ਵੇਖਣੇ ਚੰਗੇ ਲੱਗਦੇ ਆ ਤੇ ਲੋਕ ਆ ਜਿਹੜੇ ਇਸ ਵੇਲੇ ਟਾਵਰਾਂ ਦੇ ਉੱਤੇ ਬੈਠੇ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਜਿਹੜੇ ETT union ਵਾਲੇ ਆ ਉਹ ਵੀ ਕਹਿੰਦੇ ਵੀ ਪੈਟਰੋਲ ਦੀਆਂ ਬੋਤਲਾਂ ਲੈ ਕੇ ਤੇ ਕਹਿੰਦੇ ਜੀ ਉਹ ਬੈਠੇ ਜੀ ਪਾਣੀ ਵਾਲੀਆਂ ਟੈਂਕੀਆਂ ਦੇ ਉੱਤੇ ਚੜ੍ਹ ਗਏ ਆ। ਸੋ ਇਸ ਤਰੀਕੇ ਦੇ ਵੇਰਵੇ ਆ, ਹੈਰਾਨੀ ਹੁੰਦੀ ਹੈ ਇਸ ਗੱਲ ਦੇ ਉੱਤੇ ਵੀ Punjab ਦੇ ਮੁੱਖ ਮੰਤਰੀ ਸਾਹਿਬ ਇਸ ਮਸਲੇ ਦੇ ਉੱਤੇ ਬੋਲਦੇ ਕੁਝ ਨਹੀਂ। ਤੁਸੀਂ ਦੇਖੋ ਵੀ ਜਦੋਂ ਤੋਂ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਬਾਹਰ ਆਏ ਆ, ਭਗਵੰਤ ਮਾਨ ਹੋਰਾਂ ਦੀ ਚੁੱਪ ਬਹੁਤ ਵੱਡੀ ਆ। ਅੱਗੇ ਤੋਂ ਸੋਸ਼ਲ ਮੀਡੀਆ ਦੇ ਉੱਤੇ ਵੀ ਕਟਾਕਸ਼ ਕਰਨ ਲੱਗੇ ਮਿੰਟ ਲਾਉਂਦੇ ਹੁੰਦੇ ਸੀ, ਕਦੇ ਉਹਦੇ ਤੇ ਕਾਰਵਾਈ ਹੋਈ, ਕਦੇ ਉਹਦੇ ਤੇ ਹੋਈ, ਹੁਣ ਬਿਲਕੁਲ ਚੁੱਪਚਾਪ ਬੈਠੇ ਆ। ਸੋ ਵੇਹਨੇ ਕੀ ਬਣਦਾ। ਇਸ ਵੇਲੇ ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਆ ਵੀ ਦਿੱਲੀ ਦੇ ਵਿੱਚ ਜਿਹੜੀਆਂ ਫਰਵਰੀ ਦੇ ਵਿੱਚ ਚੋਣਾਂ ਹੋਣੀਆਂ ਅਗਲੇ ਸਾਲ ਦੇ ਵਿੱਚ, ਉਹਦੇ ਵਿੱਚ ਅਸੀਂ ਮੱਲ ਮਾਰ ਕੇ ਵੀ ਬਹੁਤ ਕੁਝ ਅੰਦਰ ਖਾਤੇ ਰਿੱਝ ਰਿਹਾ ਜਿਹੜਾ ਕਿ ਹਾਲੇ ਤੱਕ ਪ੍ਰਗਟ ਨਹੀਂ ਹੋ ਰਿਹਾ ਜੀ।
ਜੀ ਬਿਲਕੁਲ ਸਹੀ। ਪਟਿਆਣਾ ਸਾਹਿਬ, ਉਧਰ ਨਗਰ ਨਿਗਮ ਦੀਆਂ ਚੋਣਾਂ ਹੋ ਗਈਆਂ, ਨਗਰ ਕੌਂਸਲ ਦੀਆਂ ਚੋਣਾਂ ਹੋ ਗਈਆਂ, ਨਤੀਜੇ ਵੀ ਆ ਗਏ, ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੈ, ਪਰ ਕਹਿੰਦੇ ਹਾਲੇ ਵੀ ਮੇਅਰ ਬਣਾਉਣਾ ਔਖਾ ਹੋਇਆ ਹੋਇਆ ਆਮ ਆਦਮੀ ਪਾਰਟੀ ਲਈ ludhiana 'ਚ।
ਦੇਖੋ ਜੀ, ਗੱਲ ਇਹ ਹੈ ਕਿ ਹੈਰਾਨੀ ਆ ਇਸ ਗੱਲ ਦੀ ਕਿ ਜਿਹੜਾ ਚਤਰਵੀਰ ਸਿੰਘ ਇੱਕ ਕੌਂਸਲਰ ਆ ਜਿਹੜਾ ਕਿ ਅਕਾਲੀ ਦਲ ਦੀ ਸੀਟ ਦੇ ਟਿਕਟ ਦੇ ਉੱਤੇ ਜਿੱਤਿਆ, ਉਹਨੂੰ 4-5 ਦਿਨ ਪਹਿਲਾਂ ਆਮ ਆਦਮੀ ਪਾਰਟੀ ਆਪਦੇ ਵੱਲ ਲੈ ਗਈ। ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੋਲੇ ਕੌਂਸਲਰ ਇੰਨੀ ਗਿਣਤੀ ਦੇ ਵਿੱਚ ਨਹੀਂ ਕਿ ਉਹ ਭਾਈ ਆਪਦਾ ਉੱਥੇ ਮੇਅਰ ਬਣਾ ਲੈਣ, ਬਹੁਮਤ ਹੈ ਨਹੀਂ ਕਹਿਣ ਦਾ ਭਾਵ। ਇਹਨਾਂ ਨੇ ਕੁਝ ਦਿਨ ਪਹਿਲਾਂ ਜਗਦੀਸ਼ ਲਾਲ ਦੀਸ਼ਾ ਨਾਂ ਦਾ ਇੱਕ ਕਾਂਗਰਸ ਦਾ ਕੌਂਸਲਰ ਪੱਟਿਆ, ਉਹਨੂੰ ਲੈ ਗਏ, ਦੁਪਹਿਰ ਤੱਕ ਕਾਂਗਰਸ ਨੂੰ ਵਾਪਸ ਲਿਆਈ, ਸ਼ਾਮ ਤੱਕ ਆਮ ਆਦਮੀ ਪਾਰਟੀ ਵਾਲੇ ਨੂੰ ਫੇਰ ਲੈ ਗਏ। ਮਤਲਬ ਇਹ ਵੀ ਬੰਦਿਆਂ ਦੀ ਖਿੱਚ ਧੂਹ ਕਿਵੇਂ ਹੋ ਰਹੀ ਹੈ। ਬਿਲਕੁਲ ਇਸੇ ਤਰੀਕੇ ਦੇ ਨਾਲ ਖਬਰ ਆਈ ਹੈ ਵੀ ਜਿਹੜਾ ਇਹ ਹੈਗਾ ਚਤਰਵੀਰ ਸਿੰਘ, ਜਿਹੜਾ ਕਿ ਇਸ ਵੇਲੇ ਅਕਾਲੀ ਦਲ ਦੀ ਟਿਕਟ ਦੇ ਉੱਤੇ ਜਿੱਤਿਆ ਤੇ ਕੌਂਸਲਰ ਬਣਿਆ, ਉਹਨੂੰ ਆਮ ਆਦਮੀ ਪਾਰਟੀ 5-6 ਦਿਨ ਪਹਿਲਾਂ ਪੱਟ ਕੇ ਲੈ ਗਈ, ਪਰ ਉਹ ਹੁਣ ਲੰਘੇ ਕੱਲ ਇੱਕ ਵਾਰ ਫਿਰ ਅਕਾਲੀ ਦਲ ਦੇ ਵਿੱਚ ਵਾਪਸ ਆ ਗਿਆ। ਮਤਲਬ ਇਹ ਜੀ ਕਿ ਆਪਣੇ ਟਿਕਾਣੇ ਦੇ ਉੱਤੇ ਬੰਦੇ ਕਦੇ ਆ ਜਾਂਦੇ, ਕਦੇ ਚਲੇ ਜਾਂਦੇ, ਕਦੇ ਆ ਜਾਂਦੇ, ਕਦੇ ਚਲੇ ਜਾਂਦੇ ਆ। ਉਧਰ ਜਿਹੜੇ ਲੁਧਿਆਣੇ ਦੇ ਕਾਂਗਰਸ ਦੇ ਪ੍ਰਧਾਨ ਆ, ਉਹਨਾਂ ਦਾ ਨਾਂ ਹੈਗਾ ਸੰਜੇ ਤਲਵਾੜ। ਉਹਨਾਂ ਨੇ ਕਿਹਾ ਜੀ ਕਿ ਹਾਲੇ ਤੱਕ ਖੇਡ ਸ਼ੁਰੂ ਹੋਈ ਹੈ, ਬਹੁਤ ਕੁਝ ਹੋਣਾ ਬਾਕੀ ਆ। ਮਤਲਬ ਇਹ ਵੀ ਕਾਂਗਰਸ ਇਹ ਚਾਹੁੰਦੀ ਜੀ ਕਿ ਅਸੀਂ ਕੋਈ ਭੰਨ ਘੜ ਕਰਕੇ ਤੇ ਆਪਦਾ ਬਣਾ ਲਈਏ ਮੇਅਰ, ਤੇ ਬੀਜੇਪੀ ਚਾਹੁੰਦੀ ਵੀ ਭੰਨ ਘੜ ਕਰਕੇ ਅਸੀਂ ਬਣਾ ਲਈਏ ਤੇ ਆਮ ਆਦਮੀ ਪਾਰਟੀ ਚਾਹੁੰਦੀ ਅਸੀਂ ਕਰ ਲਈਏ ਸਾਰਾ ਕੁਝ। ਪਰ ਗੱਲ ਹੈ ਜੀ ਇਸ ਦਰਮਿਆਨ ਇਹ ਗੱਲ ਭੁੱਲ ਹੀ ਗਏ ਸਾਰੇ ਵੀ ਭਾਈ ਲੋਕਾਂ ਨੇ ਸਾਡੇ ਤੋਂ ਆਸ ਕਿਹੜੀ ਲਾਈ ਆ, ਸਾਡੇ ਫਰਜ਼ ਕਿਹੜੇ ਬਣਦੇ ਆ। ਦੂਜੀਆਂ ਪਾਰਟੀਆਂ ਦੇ ਉੱਤੇ ਹਰਮਨ ਜੀ ਇੰਨਾ ਦੁੱਖ ਨਹੀਂ ਹੁੰਦਾਗਾ।
ਉਹਦਾ ਕਾਰਨ ਇਹ ਜੀ ਕਿ ਉਹ ਤਾਂ ਕਰਦੀਆਂ ਹੀ ਇਹ ਕੁਝ ਰਹੀਆਂ, ਪਰ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਕਿ ਅਸੀਂ ਇਵੇਂ ਨਹੀਂ ਕਰਦੇ, ਅਸੀਂ ਬਦਲਾਅ ਦੀ ਰਾਜਨੀਤੀ ਲੈ ਕੇ ਆਏ ਹਾਂ, ਅਸੀਂ ਨਵੀਂ ਕਿਸਮ ਦੀ ਰਾਜਨੀਤੀ ਲੈ ਕੇ ਆਏ ਹਾਂ, ਸਾਨੂੰ ਤਾਂ ਸਿਰਫ ਨਵੀਂ ਕਿਸਮ ਦੀ ਰਾਜਨੀਤੀ ਦੇ ਬਾਰੇ ਜਾਣਕਾਰੀ ਹੈਗੀ ਆ, ਅਸੀਂ ਤਾਂ ਅਣਸਿੱਖੇ ਹੋਏ ਹਾਂ, ਸਾਨੂੰ ਕੁਛ ਆਉਂਦਾ ਹੀ ਨਹੀਂ ਇਸ ਮਾਮਲੇ 'ਚ ਬੇਈਮਾਨੀ ਵਾਲਾ। ਸੋ ਆਹ ਉਹੀ ਕੁਝ ਆ ਜਿਹੜਾ ਕੁਝ ਬੀਜੇਪੀ ਕਰਦੀ ਬੰਦੇ ਪੱਟਣ ਵਾਲਾ, ਉਹ ਆਮ ਆਦਮੀ ਪਾਰਟੀ ਕਰੀ ਜਾਂਦੀ ਆ, ਜਿਹੜਾ ਕੁਝ ਕਾਂਗਰਸ ਕਰਦੀ ਹੁੰਦੀ ਉਹੀ ਇਹ ਕੁਝ ਕਰੀ ਜਾਂਦੇ ਆ, ਸਾਰਾ ਕੁਝ ਇੱਕੋ ਜਿਹਾ ਹੀ ਆ।
ਬਿਲਕੁਲ ਤੁਸੀਂ ਸਹੀ ਕਿਹਾ ਟਹਿਣਾ ਸਾਹਿਬ ਵੀ ਇਹ ਸਾਰੀਆਂ ਗੱਲਾਂ ਸਮਝ ਤੋਂ ਬਾਹਰ ਨੇ। ਖੈਰ ਉਧਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਜੀ, ਚਰਨਜੀਤ ਬਰਾੜ ਹੋਰਾਂ ਨੇ ਦੋਸ਼ ਲਾਏ ਨੇ, ਉਹ ਕਹਿੰਦੇ ਵੀ ਦੁਬਾਰਾ ਤੋਂ ਸੁਖਬੀਰ ਬਾਦਲ ਹੋਰਾਂ ਨੂੰ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ ਬਿਲਕੁਲ। ਦੇਖੋ ਗੱਲ ਇਹ ਆ ਵੀ ਜਿਹੜੇ ਚਰਨਜੀਤ ਸਿੰਘ ਬਰਾੜ ਨੇ ਉਹ ਆਪਾਂ ਜਾਣਦੇ ਹਾਂ ਕਿ ਇਸ ਵੇਲੇ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਆ, ਉਹ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਗਾਵਤ ਕਰ ਗਏ ਸੀ ਤੇ ਲੰਘੇ ਕੱਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਆ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਮਹੱਤਵਪੂਰਨ ਗੱਲਾਂ ਕਹੀਆਂ। ਉਹ ਕਹਿੰਦੇ ਜੀ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਫਿਰ ਪ੍ਰਧਾਨ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹ ਕਹਿੰਦੇ ਜੀ ਕਿ ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗੱਲ ਕਹੀ ਸੀ ਕਿ ਸੁਖਬੀਰ ਸਿੰਘ ਬਾਦਲ ਸਮੇਤ ਜਿੰਨੇ ਵੀ ਅਕਾਲੀ ਆਗੂ ਆ ਇਹਨਾਂ ਦੇ ਅਸਤੀਫੇ ਮਨਜ਼ੂਰ ਕੀਤੇ ਜਾਣ। ਉਹ ਕਹਿੰਦੇ ਜੀ ਕਿ ਅਕਾਲ ਤਖਤ ਸਾਹਿਬ ਦੀ ਕਹੀ ਹੋਈ ਗੱਲ ਦੇ ਉੱਤੇ ਫੁੱਲ ਨਹੀਂ ਚੜਾਏ ਜਾ ਰਹੇ, ਇਹ ਵਰਕਿੰਗ ਕਮੇਟੀ ਦੀਆਂ ਮੀਟਿੰਗਾਂ ਕਰਦੇ ਫਿਰਦੇ ਆ। ਉਹਨਾਂ ਨੇ ਕਿਹਾ ਜੀ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀ ਕੋਠੀ ਦੇ ਵਿੱਚ ਅਕਾਲੀ ਦਲ ਦੇ ਆਗੂਆਂ ਨੂੰ ਬੁਲਾ ਕੇ ਉਹਨਾਂ ਦੀ ਕਲਾਸ ਲਾਤੀ ਆ। ਉਹ ਕਹਿੰਦੇ ਜੀ RSS ਦੇ ਇਸ਼ਾਰੇ ਦੇ ਉੱਤੇ ਐਡਵੋਕੇਟ ਧਾਮੀ ਹੋਰਾਂ ਨੂੰ ਇੱਕ ਵਾਰ ਫਿਰ ਪ੍ਰਧਾਨ ਬਣਾਇਆ ਗਿਆ। ਸੋ ਦੋਸ਼ ਉਹਨਾਂ ਨੇ ਵੱਡੇ ਲਾਏ ਆ, ਪਤਾ ਨਹੀਂ ਦੋਸ਼ ਸਹੀ ਆ ਕਿ ਗਲਤ ਹੈਗੇ ਆ, ਪਰ ਇੰਨੀ ਗੱਲ ਜ਼ਰੂਰ ਆ ਵੀ ਅਕਾਲੀ ਦਲ ਇਸ ਵੇਲੇ ਸ਼ਾਂਤੀ ਦੇ ਵਿੱਚ ਆ। ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੋਵਾਂ ਦੇ ਵਿੱਚੋਂ ਕੋਈ ਵੀ ਇਸ ਵੇਲੇ ਹੁੱਬ ਕੇ ਨਹੀਂ ਬੋਲ ਰਿਹਾ, ਦੋਵਾਂ ਦੇ ਵਿੱਚੋਂ ਕੋਈ ਵੀ ਨਿੱਠ ਕੇ ਨਹੀਂ ਬੋਲ ਰਿਹਾ। ਤੁਸੀਂ ਦੇਖੋ ਵੀ ਜਿਸ ਦਿਨ ਤੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਆਪਣੀ ਧਾਰਮਿਕ ਸਜ਼ਾ ਭੁਗਤ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਬੇਨਤੀ ਕਰਕੇ ਤੇ ਬਾਅਦ ਦੇ ਵਿੱਚ ਜੈਸੀ ਚੁੱਪ ਵੱਟੀ ਆ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦਾ ਮਸਲਾ ਆ ਗਿਆ, ਜਿਵੇਂ ਹੋਰ ਲਗਾਤਾਰ ਮਸਲੇ ਆਈ ਜਾਂਦੇ ਆ, ਕਿਸੇ ਵੀ ਮਸਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀ ਕੋਈ ਜ਼ਿਕਰਯੋਗ ਗਤੀਵਿਧੀ ਹੈ ਨਹੀਂ ਗੀ। ਉਹਨਾਂ ਦੀ ਚੁੱਪ ਆ ਜਿਹੜੀ ਭੇਤ ਭਰੀ, ਉਹ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਟਹਿਣਾ ਸਾਹਿਬ। ਜਿਹੜਾ ਬੁੱਢਾ ਦਰਿਆ ਹੈ ਉਹਦਾ ਕੋਈ ਮਸਲਾ ਹੱਲ ਹੋਊਗਾ ਕਿ ਨਹੀਂ? ਹੁਣ ਕਹਿੰਦੇ ਸੰਤ ਸੀਚੇਵਾਲ ਹੋਰਾਂ ਨੇ ਵੀ ਉੱਥੋਂ ਦਾ ਦੌਰਾ ਕੀਤਾ ਹੈ ਜੀ।
ਦੇਖੋ ਗੱਲ ਇਹ ਜੀ ਕਿ ਦੌਰਾ ਕਰਨਾ ਤੇ ਮਸਲਾ ਹੱਲ ਹੋਣਾ ਦੋ ਵੱਖੋ ਵੱਖਰੀਆਂ ਗੱਲਾਂ। ਦੌਰਾ ਤਾਂ ਬਹੁਤ ਵਾਰ ਬਹੁਤ ਸਾਰੇ ਲੋਕ ਕਰਦੇ ਆ। ਪਿਛਲੇ ਦਿਨੀ ਜਦੋਂ ਲੱਖਾ ਸਿਧਾਣਾ ਅਮਿਤੋਜ ਮਾਨ ਤੇ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਤੇ ਬੁੱਢੇ ਦਰਿਆ ਨੂੰ ਬੰਨ ਮਾਰਨ ਦੀ ਗੱਲ ਕਹੀ ਸੀ ਵੀ ਭਾਈ ਅਸੀਂ ਇਹਦੇ ਵਿੱਚ ਪਾਣੀ ਜਿਹੜਾ ਪੈਣ ਹੀ ਨਹੀਂ ਦੇਣਾਗਾ, ਇਹਦਾ ਪਾਣੀ ਹੋਰ ਥਾਵਾਂ ਤੇ ਜਾਂਦਾ ਸਤਲੁਜ ਦਰਿਆ ਦੇ ਵੱਲ, ਅਸੀਂ ਉਹਨੂੰ ਬੰਨ ਮਾਰ ਦੇਣਾ ਪੱਕੇ ਤੌਰ ਦੇ ਉੱਤੇ। ਤਾਂ ਉਦੋਂ ਫਿਰ ਆਪਾਂ ਜਾਣਦੇ ਕਿ ਪ੍ਰਸ਼ਾਸਨ ਦੇ ਨਾਲ ਸਮਝੌਤਾ ਹੋਇਆ ਸੀ, ਪਰ ਉਦੋਂ ਜਿਹੜਾ ਸੰਘਰਸ਼ ਚੱਲਿਆ ਸੀਗਾ ਉਹ ਸੀਗਾ ਜੀ ਕਾਲੇ ਪਾਣੀ ਦਾ ਮੋਰਚਾ। ਉਹਦੇ ਵਿੱਚ ਸੰਤ ਬਲਵੀਰ ਸਿੰਘ ਸੀਚੇਵਾਲ ਹੋਰੀ ਪਹੁੰਚੇ ਨਹੀਂ।
ਉਦੋਂ ਫਿਰ ਇੱਕ ਆਵਾਜ਼ ਉੱਠੀ ਕਿ ਭਾਈ ਸੀਚੇਵਾਲ ਹੋਰੀ ਇਸ ਵੇਲੇ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਦੇ ਮੈਂਬਰ ਆ ਤੇ ਹੁਣ ਇਹਨਾਂ ਨੂੰ ਵਾਤਾਵਰਨ, ਪਾਣੀ ਕੁਝ ਦਿਸਣਾ ਬੰਦ ਹੋ ਗਿਆ, ਹੁਣ ਇਹਨਾਂ ਨੂੰ ਬੁੱਢਾ ਨਾਲਾ ਦਿਸਦਾ ਨਹੀਂ। ਤੇ ਲੰਘੇ ਕੱਲ ਪਤਾ ਲੱਗਾ ਕਿ ਡਾਕਟਰ ਰਵਜੋਤ ਸਿੰਘ ਜਿਹੜੇ ਕਿ ਸਥਾਨਕ ਸਰਕਾਰਾਂ ਮਹਿਕਮੇ ਦੇ ਮੰਤਰੀ ਆ ਤੇ ਜਿਹੜੇ ਸੰਤ ਬਲਵੀਰ ਸਿੰਘ ਸੀਚੇਵਾਲ ਆ, ਇਹ ਰਾਜ ਸਭਾ ਦੇ ਮੈਂਬਰ ਆ, ਇਹ ਕਹਿੰਦੇ ਜੀ ਉੱਥੇ ਬੁੱਢੇ ਨਾਲੇ ਤੇ ਗਏ, ਇਹਨਾਂ ਨੇ ਹਾਲਾਤ ਦੀ ਜਾਣਕਾਰੀ ਲਈ ਆ। ਇਹਨਾਂ ਨੇ ਕਿਹਾ ਜੀ ਕਿ ਸਾਡੀ Punjab ਦੀ ਸਰਕਾਰ ਆ ਜਿਹੜੀ ਉਹ ਇਸ ਵੇਲੇ ਵਚਨਬੱਧ ਆ ਕਿ ਅਸੀਂ ਇਸ ਮਸਲੇ ਦੇ ਉੱਤੇ ਗੌਰ ਕਰੀਏ, ਅਸੀਂ ਬੁੱਢੇ ਨਾਲੇ ਦੀ ਸਫਾਈ ਆ ਜਿਹੜੀ ਉਹ ਜਲਦ ਹੀ ਮੁਕੰਮਲ ਕਰਨ ਦੇ ਵੱਲ ਵਧ ਰਹੇ ਹਾਂ। ਸੋ ਇਸ ਤਰੀਕੇ ਦੀਆਂ ਗੱਲਾਂ। ਮੇਰੀ ਫੇਰ ਇਹ ਬੇਨਤੀ ਹੈ ਵੀ ਇਹ ਜਿਹੜਾ ਬੁੱਢਾ ਨਾਲਾ ਹੋਵੇ ਜਾਂ ਕੋਈ ਵੀ ਹੋਵੇ, ਇਹ ਅਸਲ ਦੇ ਵਿੱਚ ਜਿੰਨੇ ਵੀ ਦਰਿਆ ਉਹ ਦਰਿਆ ਨਹੀਂ Punjab ਦੇ। ਹੁਣ ਨਾਲੇ ਤਾਂ ਚਲੋ ਹੈਗੇ ਨਾਲੇ ਡਰੇਨਾਂ ਬਣ ਗਏ ਆ, ਪਰ ਜਿਹੜੇ ਦਰਿਆ ਉਹ ਵੀ ਤਾਂ ਇਸ ਵੇਲੇ ਟੋਭੇ ਹੀ ਆ ਨਾ। ਜਿਹੜੇ Punjab ਦੇ ਦਰਿਆ ਉਹ ਦਰਿਆਵਾਂ ਵਰਗੇ ਕਿੱਥੇ ਆ? ਉਹਨਾਂ ਵਿੱਚ ਮਾੜਾ ਮੋਟਾ ਪਾਣੀ ਆ, ਲੋਕਾਂ ਨੇ ਗੰਦ ਪਾਤਾ, ਕਿਸੇ ਨੇ ਕੋਈ ਧਾਰਮਿਕ ਚੀਜ਼ਾਂ ਸੁੱਟ ਤੀਆਂ, ਕਿਸੇ ਨੇ ਕੋਈ ਹੋਰ ਚੀਜ਼ਾਂ ਗੰਦਮੰਦ ਸੁੱਟਤਾ ਉਹਦੇ ਵਿੱਚ। ਅਸੀਂ Punjab ਦੇ ਲੋਕਾਂ ਨੇ ਜੇ ਦੇਖੋ ਇੱਕ ਪਾਸੇ 1000 ਬੰਦਾ ਸੰਘਰਸ਼ ਕਰੇ ਕਿ ਭਾਈ ਮੈਂ ਗੰਦ ਪੈਣ ਨਹੀਂ ਦੇਣਾ ਅਸੀਂ, ਇੱਕ ਪਾਸੇ ਕਰੋੜਾਂ ਬੰਦੇ ਇਹ ਗੱਲ ਕਹਿਣ ਕਿ ਗੰਦ ਪਾਉਣਾ ਹੀ ਪਾਉਣਾ ਅਸੀਂ, ਤਾਂ ਜਿੱਤਣਗੇ ਤਾਂ ਫਿਰ ਗੰਦ ਪਾਉਣ ਵਾਲੀ ਜਦੋਂ ਕੱਲਾ ਕੱਲਾ ਬੰਦਾ ਆਪਦਾ ਫਰਜ਼ ਨਿਭਾਊਗਾ ਕਿ ਮੈਂ ਭਾਈ ਆਪ ਨਹੀਂ ਗੰਦ ਪਾਉਣਾਗਾ, ਮੈਂ ਪਾਣੀ ਬਚਾਉਣਾ। ਜਿਵੇਂ ਕਿ ਵਿਦੇਸ਼ਾਂ ਦੇ ਵਿੱਚ ਆ, ਤੁਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਇੱਕ ਲਿਫਾਫਾ ਸੁੱਟੋ ਤਾਂ ਸਹੀ ਪਾਣੀ ਦੇ ਵਿੱਚ। ਤੁਸੀਂ ਕਦੇ ਸੋਚਿਆ ਵੀ ਭਾਈ ਜਿਹੜਾ ਨਿਆਗਰਾ ਫਾਲ ਆ ਉਹਦੇ ਵਿੱਚ ਲੋਕਾਂ ਨੇ ਕਦੇ ਕੁਝ ਸੁੱਟਿਆ? ਉੱਥੇ ਕੋਈ ਨਾਰੀਅਲ ਨਹੀਂ ਸੁੱਟਦਾ, ਉੱਥੇ ਕੋਈ ਮੂਰਤੀ ਨਹੀਂ ਸੁੱਟਦਾ, ਉੱਥੇ ਕੋਈ ਜਾ ਕੇ ਕਣਕ ਨਹੀਂ ਸੁੱਟਦਾ, ਉੱਥੇ ਜਾ ਕੇ ਰਾਖ ਨਹੀਂ ਸੁੱਟਦਾ। ਤੇ ਜੇ ਕਿਤੇ ਸਾਰੇ Punjabi ਉੱਥੇ ਲੈ ਜਾਈਏ ਤਾਂ ਮੇਰਾ ਖਿਆਲ ਆ ਵੀ ਇਹ ਤਾਂ 10 ਦਿਨਾਂ ਦੇ ਵਿੱਚ ਹੀ ਬੁੱਢਾ ਨਾਲਾ ਬਣਾ ਦੇਣ ਉਹਨੂੰ ਵੀ। ਸੋ ਮਤਲਬ ਕਿ ਸਾਰਾ ਕੰਮ ਡੰਡੇ ਨਾਲ ਨਹੀਂ ਹੁੰਦਾ, ਕੁਝ ਕੁ ਨੈਤਿਕ ਫਰਜ਼ ਵੀ ਹੁੰਦੇ ਆ। ਕੁਦਰਤ ਨੂੰ ਸਾਂਭ ਕੇ ਰੱਖਣਾ ਸਾਡਾ ਸਭ ਦਾ ਫਰਜ਼ ਵੀ ਹੁੰਦਾ, ਪਰ ਅਸੀਂ ਸਮਝਿਆ ਨਹੀਂ ਤੇ ਸਿਰਫ ਸਰਕਾਰਾਂ ਦੇ ਉੱਤੇ ਛੱਡਿਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Moosewala ਕਤਲਕਾਂਡ ਦੀ। ਕਹਿੰਦੇ ਕਿ ਦੋਸ਼ੀ ਨੂੰ ਜ਼ਮਾਨਤ ਮਿਲੀ ਤੇ ਉਹਨੇ ਜਸ਼ਨ ਮਨਾਇਆ ਜੀ।
ਦੇਖੋ ਇਹ ਬੜੀ ਵੱਡੀ ਖਬਰ ਆ ਵੀ ਇੱਕ ਨਾ ਰਿਜ਼ਵਾਨ ਅੰਸਾਰੀ ਆ ਜਿਹਦੇ ਉੱਤੇ ਦੋਸ਼ ਆ ਕਿ ਭਾਈ ਉਹਨੇ ਗੈਂਗਸਟਰ ਜਿਨ੍ਹਾਂ ਨੇ ਕਿ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਉਹਨਾਂ ਨੂੰ ਹਥਿਆਰਾਂ ਦੀ ਸਪਲਾਈ ਕੀਤੀ। ਰਿਜ਼ਵਾਨ ਅੰਸਾਰੀ ਇਹਦਾ ਨਾਂ, ਇਹ ਤਿਹਾੜ ਜੇਲ੍ਹ ਦੇ ਵਿੱਚ ਸੀ, ਹੁਣ ਇਹਨੂੰ ਜ਼ਮਾਨਤ ਮਿਲ ਗਈ। ਖਬਰਾਂ ਦੇ ਮੁਤਾਬਕ ਜਦੋਂ ਇਹ ਆਪਦੇ ਬੁਲੰਦਪੁਰ ਇੱਥੇ ਸ਼ਹਿਰ ਹੈ ਇਹਦਾ ਯੂਪੀ ਦੇ ਵਿੱਚ, ਤੇ ਉੱਥੇ ਇਹਦੇ ਜਦੋਂ ਆਪਣੇ ਘਰੇ ਆਇਆ ਤੇ ਕਹਿੰਦੇ ਪਾਰਟੀ ਕੀਤੀ ਤੇ ਉੱਥੇ ਫਾਇਰ ਬਹੁਤ ਕੱਢੇ, ਖੁਸ਼ੀ ਮਨਾਈ ਉੱਥੇ ਪੂਰੀ, ਪੂਰੇ ਭੰਗੜੇ ਪਾਏ ਆ ਵੀ ਜਿਵੇਂ ਖਰੂਦ ਬਚਾਉਂਦੇ ਹੁੰਦੇ ਉਵੇਂ। ਕਹਿੰਦੇ ਵੀ ਇਹਦੀ ਸ਼ਿਕਾਇਤ ਹੋ ਗਈ। ਹੁਣ ਇਹਨੂੰ ਤੇ ਇਹਦੇ ਪੁੱਤ ਨੂੰ ਤੇ ਕੁਝ ਕੁ ਹੋਰ ਲੋਕਾਂ ਨੂੰ ਪੁਲਿਸ ਨੇ ਨਜਾਇਜ਼ ਅਸਲੇ ਸਮੇਤ ਕਹਿੰਦੇ ਫੇਰ ਫੜ ਲਿਆ। ਤੁਸੀਂ ਇਹ ਦੇਖੋ ਵੀ ਭਾਈ ਹਾਲਾਤ ਕੀ ਬਣੇ ਪਏ ਆ, ਜਿਹੜੇ ਕੰਮਾਂ ਦੇ ਵਿੱਚ ਬੰਦਾ ਗ੍ਰਿਫਤਾਰ ਹੁੰਦਾ ਉਹੀ ਕੰਮ ਜ਼ਮਾਨਤ ਮਿਲਣ ਤੋਂ ਬਾਅਦ ਫੇਰ ਕਰਨ ਲੱਗ ਜਾਂਦਾ। ਮਤਲਬ ਕਾਨੂੰਨ ਦਾ, ਪੁਲਿਸ ਦਾ ਡਰ ਹੀ ਨਹੀਂ ਰਹਿ ਗਿਆ। ਸੋ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਵਿੱਚ ਆਪਾਂ ਜਾਣਦੇ ਵੀ ਬੜੇ ਹੁਣ ਤੱਕ ਮੋੜ ਆਏ ਆ। ਇਹਨਾਂ ਮੋੜਾਂ ਦੇ ਵਿੱਚ ਹੁਣ ਮਾਂ-ਬਾਪ ਆ ਜਿਹੜਾ ਉਹ ਇਨਸਾਫ ਦੀ ਉਡੀਕ ਕਰ ਰਿਹਾ, ਤੇ ਜਦੋਂ ਇਨਸਾਫ ਦੀ ਗੱਲ ਕਰਦੇ ਚਲੋ ਉਹ ਤਾਂ ਮਾਣਯੋਗ ਅਦਾਲਤਾਂ ਤੇ ਨਿਰਭਰ ਕਰਦੀ ਗੱਲ ਆ, ਪਰ ਜਿਹੜਾ ਬੰਦੇ ਨੂੰ ਜ਼ਮਾਨਤ ਮਿਲੀ ਹੋਵੇ ਤੇ ਉਹ ਬੰਦਾ ਫੈਰ ਕੱਢੇ ਵੀ ਜਿਵੇਂ ਬਹੁਤ ਵੱਡੀ ਜੰਗ ਜਿੱਤ ਲਈ ਅਸੀਂ, ਉਹ ਬੰਦਾ ਜੀ ਪਤਾ ਲੱਗਿਆ ਜੀ ਕਿ ਪਾਰਟੀਆਂ ਕਰੇ, ਭੰਗੜੇ ਪੈਣ ਵੀ ਬਹੁਤ ਵੱਡਾ ਸੀ, ਕੋਈ ਮਾਰਕਾ ਮਾਰਿਆ ਦੇਸ਼ ਦੇ ਲਈ, ਵੀ ਇੱਕ ਸੋਚ ਦੇ ਉੱਤੇ ਸਵਾਲ ਖੜਾ ਕਰਨ ਵਾਲੀ ਖਬਰ ਹੈਗੀ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਮੌਸਮ ਦਾ ਕੀ ਹਾਲ ਹੈ ਜੀ? Punjab ਦੇ ਵਿੱਚ ਠੰਡ ਹੁਣ ਕਹਿੰਦੇ ਵਧਣੀ ਸ਼ੁਰੂ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਪਿਛਲੇ 48 ਘੰਟਿਆਂ ਦੇ ਵਿੱਚ ਮੀਂਹ ਪਿਆ, ਕਈ ਥਾਵਾਂ ਤੇ ਵੱਧ ਪਿਆ, ਕਈ ਥਾਵਾਂ ਤੇ ਘੱਟ ਪਿਆ, ਪਰ ਪੂਰੇ Punjab ਦੇ ਵਿੱਚ ਮੀਂਹ ਪੈ ਗਿਆ। Punjab ਦੇ ਵਿੱਚ ਕਈ ਥਾਵਾਂ ਤੇ ਗੜੇ ਵੀ ਪਏ ਆ। ਆਹ ਪਿਛਲੇ 3-4 ਦਿਨਾਂ ਤੋਂ Punjab ਦੇ ਵਿੱਚ ਇਉਂ ਲੱਗਣ ਲੱਗਾ ਭਾਈ ਠੰਡ ਆ ਗਈ ਆ। ਇਸ ਤੋਂ ਪਹਿਲਾਂ ਤਾਂ ਲੱਗਦਾ ਹੀ ਨਹੀਂ ਸੀ ਭਾਈ ਠੰਡ ਆ ਗਈ ਆ। ਲੋਕ ਉਡੀਕਦੇ ਹੁੰਦੇ ਵੀ 15 ਨਵੰਬਰ ਤੋਂ ਬਾਅਦ ਠਾਰੀ ਚੜ੍ਹਨੀ ਸ਼ੁਰੂ ਹੋ ਜਾਣੀ ਆ। ਐਤਕੀ ਦਸੰਬਰ ਦੇ ਆਖਰੀ ਹਫ਼ਤੇ ਤੱਕ ਅਹਿਸਾਸ ਹੀ ਨਹੀਂ ਹੋਇਆ। ਜਦੋਂ ਆਪਾਂ ਅੱਜ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਦਿਨ ਵਿਚਾਲੇ ਸਿਰਫ 2 ਰਹਿ ਗਏ ਨਵਾਂ ਸਾਲ ਚੜ੍ਹਨ 'ਚ। ਜੇ ਮੰਨ ਲਓ ਆਹ ਵੀ 3-4 ਦਿਨ ਠੰਡ ਨਾ ਪੈਂਦੀ ਤੇ ਆਪਾਂ ਇਹ ਗੱਲ ਕਹਿਣੀ ਸੀ ਵੀ ਭਾਈ ਨਵੇਂ ਵਰ੍ਹੇ ਦੇ ਵਿੱਚ ਸ਼ਾਇਦ ਠੰਡ ਪੈ ਜੇ, ਤੇ ਪਿਛਲੇ ਵਰ੍ਹੇ 'ਚ ਤਾਂ ਪਈ ਨਹੀਂ। ਪਰ ਚਲੋ ਚੰਗੀ ਗੱਲ ਆ ਵੀ ਠੰਡ ਪੈਣੀ ਸ਼ੁਰੂ ਹੋ ਗਈ। ਤੁਸੀਂ ਕਹੋਗੇ ਵੀ ਚੰਗੀ ਗੱਲ ਕਿਉਂ ਆ? ਕਿਉਂਕਿ ਇੱਕ ਤਾਂ ਇਹ ਜੀ ਕਿ ਸੀਜ਼ਨਲ ਗੱਲਾਂ ਹੋਣੀਆਂ ਵੀ ਚਾਹੀਦੀਆਂ, ਦੂਜਾ ਠੰਡ, ਧੁੰਦ, ਕੋਰੇ ਦੀ ਜ਼ਰੂਰਤ ਕਣਕ ਦੀ ਫਸਲ ਨੂੰ ਬਹੁਤ ਵੱਡੇ ਪੱਧਰ ਤੇ ਆ। ਜੇ ਮੰਨ ਲਓ ਇਸ ਵੇਲੇ ਠੰਡ ਨਾ ਪਵੇ, ਜਿਹੜਾ ਕਣਕ ਦਾ ਗੋਭ ਹੁੰਦਾ, ਜਿਹੜੀ ਕਰੂੰਬਲ ਹੁੰਦੀ ਆ, ਜੇ ਉਹਦੇ ਵਿੱਚ ਤਰੇਲ ਦਾ ਤੁਪਕਾ ਜਾਂ ਉਹ 'ਚ ਧੁੰਦ ਦਾ ਤੁਪਕਾ ਜਾਂ ਕਰੀਏ ਮੀਂਹ ਦਾ ਤੁਪਕਾ ਨਾ ਡਿੱਗੇ ਤਾਂ ਉਹ ਵਿਕਸਿਤ ਨਹੀਂ ਹੁੰਦਾ, ਉਹਦਾ ਝਾੜ ਨਹੀਂ ਚੰਗਾ ਬਣਦਾ। ਸੋ ਇਹ ਫਸਲ ਕਣਕ ਦੇ ਲਈ ਬਹੁਤ ਚੰਗੀ ਆ। ਚਲੋ ਇਹ ਵੀ ਹੈ ਵੀ ਵਾਤਾਵਰਨ ਦੇ ਵਿੱਚੋਂ ਗਰਦ ਗੁਰਦ ਨਿਕਲ ਗਈ ਆ ਤੇ Punjab ਦੇ ਵਿੱਚ ਧੁੰਦ ਹੁਣ ਖਾਸੀ ਪੈਣ ਲੱਗ ਪਈ ਹੈ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।